ਕੀ ਤੁਸੀਂ ਜਾਣਦੇ ਹੋ ਗਣਪਤੀ ਬੱਪਾ ਸਿੱਧੀ ਵਿਨਾਇਕ ਵਿਘਨਹਰਤਾ ਭਾਰਤ ਵਿੱਚ ਕਦੋਂ ਤੋਂ ਇਹਨਾਂ ਦਾ ਤਿਉਹਾਰ ਜੋ ਕਿ Ganesh chaturthi ਮਨਾਈ ਜਾਣ ਲੱਗੀ? ਗਣਪਤੀ ਬੱਪਾ ਮੋਰੀਆ ਨਾਅਰੇ ਕਦੋਂ ਤੋਂ ਲਗਾਏ ਜਾਣ ਲੱਗੇ? ਇਹ ਵਿਸ਼ੇ ਉੱਪਰ ਅੱਜ ਆਪਾਂ ਗੱਲ ਕਰਾਂਗੇ। ਗਣੇਸ਼ ਜੀ ਕੌਣ ਨੇ? ਗਣੇਸ਼ ਜੀ ਭਗਵਾਨ ਸ਼ਿਵ ਤੇ ਮਾਤਾ ਪਾਰਵਤੀ ਦੇ ਪੁੱਤਰ ਨੇ ਤੇ ਇੱਕ ਵਾਰ ਮਾਤਾ ਪਾਰਵਤੀ ਨੇ ਆਪਣੇ ਸਰੀਰ ਦੀ ਮਿੱਟੀ ਨਾਲ ਇੱਕ ਬੁੱਤ ਬਣਾਇਆ ਤੇ ਉਸ ਵਿੱਚ ਪ੍ਰਾਣ ਪਾਏ ਤੇ ਜਿਸ ਜਿਸ ਨਾਲ ਕਿ ਗਣੇਸ਼ ਜੀ ਦਾ ਜਨਮ ਹੋਇਆ। ਤੇ ਉਸ ਤੋਂ ਉਪਰੰਤ ਕ੍ਰੋਧ ਵਿੱਚ ਆ ਕੇ, ਕਿਸੇ ਕਾਰਨ ਬਖਸ਼ ਕ੍ਰੋਧ ਵਿੱਚ ਆ ਕੇ ਸ਼ਿਵ ਜੀ ਮਹਾਰਾਜ ਨੇ ਗਣੇਸ਼ ਜੀ ਦਾ ਸਿਰ ਜੋ ਧੜ ਨਾਲੋਂ ਅਲੱਗ ਕਰਤਾ, ਸਿਰ ਕੱਟ ਦਿੱਤਾ। ਤੇ ਮਾਤਾ ਪਾਰਵਤੀ ਇਸ ਗੱਲੋਂ ਗੁੱਸੇ ਹੋ ਗਏ ਤੇ ਕ੍ਰੋਧ ਵਿੱਚ ਆ ਗਏ ਤੇ ਸ਼ਿਵ ਮਹਾਰਾਜ ਸ਼ਿਵ ਜੀ ਮਹਾਰਾਜ ਨੂੰ ਕਿਹਾ ਕਿ ਮੈਨੂੰ ਮੇਰਾ ਜੋ ਪੁੱਤਰ ਹੈ ਉਹ ਵਾਪਸ ਚਾਹੀਦਾ। ਤੇ ਸ਼ਿਵ ਜੀ ਮਹਾਰਾਜ ਨੇ ਕੀ ਕੀਤਾ ਕਿ ਆਪਣੇ ਭਗਤਾਂ ਨੂੰ ਜੋ ਕਿਹਾ ਕਿ ਕੋਈ ਇੱਦਾਂ ਦਾ ਸਿਰ ਲੈ ਕੇ ਆਓ ਜੋ ਕਿ ਆਪਣੀ ਮਾਂ ਵੱਲ ਪਿੱਠ ਕਰਕੇ ਬੈਠਾ ਹੋਵੇ। ਤੇ ਇੱਕ ਹੱਥ ਕਿ ਇੱਕ ਹਾਥੀ ਜੋ ਮਾਂ ਵੱਲ ਪਿੱਠ ਕਰਕੇ ਬੈਠਾ ਸੀ ਉਸਦਾ ਬੱਚਾ, ਤੇ ਉਹ ਹਾਥੀ ਦਾ ਜੋ ਸਿਰ ਕੱਟ ਕੇ ਉਹ ਲਿਆਏ ਤੇ ਉਹੀ ਸਿਰ ਜੋ ਗਣੇਸ਼ ਜੀ ਦੇ ਸਿਰ ਉੱਪਰ ਲਗਾਇਆ ਗਿਆ। ਇੱਦਾਂ ਕਰਕੇ ਦੁਬਾਰਾ ਜੋ ਗਣੇਸ਼ ਜੀ ਦਾ ਜਨਮ ਹੋਇਆ। Ganesh chaturthi ਕਦੋਂ ਮਨਾਈ ਜਾਂਦੀ ਹੈ? Ganesh chaturthi ਭਾਦੋਂ ਮਹੀਨੇ ਦੀ ਚਤੁਰਥੀ ਵਾਲੇ ਦਿਨ ਮਨਾਈ ਜਾਂਦੀ ਹੈ। ਇਹ ਤਿਉਹਾਰ ਅਗਸਤ ਸਤੰਬਰ ਮਹੀਨੇ ਵਿੱਚ ਆਉਂਦਾ ਹੈ ਤੇ ਇਹ ਤਿਉਹਾਰ ਨੂੰ ਇਹ ਤਿਉਹਾਰ ਦਸ ਗਿਆਰਾਂ ਦਿਨਾਂ ਦੇ ਵਿੱਚ ਮਨਾਇਆ ਜਾਂਦਾ ਹੈ। ਗਣੇਸ਼ ਜੀ ਦੀ ਮੂਰਤੀ ਨੂੰ ਲੋਕ ਘਰਾਂ ਵਿੱਚ ਲਿਆਉਂਦੇ ਆ ਅਤੇ ਉਸਦੀ ਪੂਜਾ ਕਰਦੇ ਆ। ਪੂਜਾ ਅਰਾਧਨਾ ਕਰਨ ਤੋਂ ਦਸ ਗਿਆਰਾਂ ਦਿਨ ਬਾਅਦ ਜੋ ਉਸਨੂੰ ਵਿਸਰਜਨ ਕੀਤਾ ਜਾਂਦਾ ਹੈ ਗਣੇਸ਼ ਚਤੁਰਥੀ ਵਾਲੇ ਦਿਨ। Ganesh chaturthi ਮਨਾਉਣ ਦਾ ਕਾਰਨ, ਲੋਕ ਮੰਨਦੇ ਹਨ ਕਿ ਇਸ ਦਿਨ ਗਣੇਸ਼ ਜੀ ਧਰਤੀ 'ਤੇ ਆਉਂਦੇ ਆ ਅਤੇ ਆਪਣੇ ਭਗਤਾਂ ਦੀਆਂ ਇੱਛਾਵਾਂ ਪੂਰੀਆਂ ਕਰਦੇ ਆ। ਇਸ ਦਿਨ ਲੋਕ ਗਣੇਸ਼ ਜੀ ਨੂੰ ਆਪਣੇ ਘਰ ਲਿਆਉਂਦੇ ਆ। ਘਰ ਲਿਆਉਣ ਦਾ ਕਾਰਨ ਕਿ ਘਰ ਵਿੱਚ ਵਾਧਾ, ਖੁਸ਼ਹਾਲੀ ਅਤੇ ਸ਼ਾਂਤੀ ਬਣੀ ਰਹੇ। ਕਾਰੋਬਾਰ, ਨਵੀਂ ਸ਼ੁਰੂਆਤ ਅਤੇ ਵਿੱਦਿਆ ਆਦਿ ਇਹ ਸਾਰੇ ਕੰਮ ਗਣੇਸ਼ ਜੀ ਦੀ ਆਰਤੀ ਉਪਰੰਤ ਹੀ ਕੀਤੇ ਜਾਂਦੇ ਨੇ। ਸ਼ੁਰੂਆਤ ਦੇ ਦੇਵਤਾ ਹੋਣ ਕਰਕੇ ਹਰ ਕੰਮ ਦੀ ਸ਼ੁਰੂਆਤ ਗਣੇਸ਼ ਜੀ ਦੀ ਆਰਤੀ ਤੋਂ ਬਾਅਦ ਹੀ ਕੀਤਾ ਜਾਂਦਾ ਹੈ। ਰਸਮਾਂ ਅਤੇ ਪਰੰਪਰਾਵਾਂ। ਇਸ ਦਿਨ ਗਣੇਸ਼ ਜੀ ਦੀ ਮਿੱਟੀ ਦੀ ਬਣੀ ਮੂਰਤੀ ਘਰ ਲਿਆਂਦੀ ਜਾਂਦੀ ਹੈ ਅਤੇ ਹਰ ਦਿਨ ਉਸਦੀ ਅਰਾਧਨਾ ਕੀਤੀ ਜਾਂਦੀ ਹੈ। ਮੋਦਕ, ਲੱਡੂ ਭੋਗ ਲਗਾਏ ਜਾਂਦੇ ਹਨ ਅਤੇ ਇਸ ਦਿਨ ਲੋਕ ਇਕੱਠੇ ਹੋ ਕੇ ਗਣੇਸ਼ ਜੀ ਦੀ ਅਰਾਧਨਾ ਕਰਦੇ ਹਨ। ਇਸ ਵਿੱਚ ਲੋਕ ਗਣੇਸ਼ ਜੀ ਦੀ ਭਗਤੀ, ਅਰਾਧਨਾ ਅਤੇ ਨਾਚ ਗੀਤ ਕਰਦੇ ਹਨ ਅਤੇ ਅੰਤਿਮ ਸਮੇਂ ਗਣੇਸ਼ ਜੀ ਨੂੰ ਵਿਸਰਜਿਤ ਕੀਤਾ ਜਾਂਦਾ ਹੈ। ਵਿਸਰਜਨ ਕਿਉਂ ਕੀਤਾ ਜਾਂਦਾ ਹੈ?
ਵਿਸਰਜਨ ਇਸ ਕਰਕੇ ਕੀਤਾ ਜਾਂਦਾ ਹੈ ਕਿ ਹਰ ਇੱਕ ਚੀਜ਼ ਅਸਥਾਈ ਹੈ। ਜਿਸ ਚੀਜ਼ ਦੀ ਸ਼ੁਰੂਆਤ ਹੋਈ ਹੈ, ਉਸਦਾ ਅੰਤ ਵੀ ਹੁੰਦਾ ਹੈ। ਮਿੱਟੀ ਦੀ ਬਣੀ ਮੂਰਤੀ ਨੂੰ ਅੰਤ ਵਿੱਚ ਮਿੱਟੀ ਵਿੱਚ ਹੀ ਮਿਲਾ ਦਿੱਤਾ ਜਾਂਦਾ ਹੈ। ਹਰ ਚੀਜ਼ ਦਾ ਅੰਤ ਹੈ, ਪਰਮਾਤਮਾ ਦਾ ਅੰਤ ਨਹੀਂ ਹੈ। ਇੱਥੋਂ ਲੋਕਾਂ ਨੂੰ ਪ੍ਰੇਰਨਾ ਮਿਲਦੀ ਹੈ ਕਿ ਵਿਨਮਰਤਾ ਅਤੇ ਸਮਰਪਣ ਦੀ ਜੋ ਪ੍ਰੇਰਨਾ ਮਿਲਦੀ ਹੈ। Ganesh chaturthi ਦੀ ਸ਼ੁਰੂਆਤ ਕਦੋਂ ਹੋਈ? Ganesh chaturthi ਪ੍ਰਾਚੀਨ ਸਮੇਂ ਤੋਂ ਹੀ ਚੱਲਦੀ ਆ ਰਹੀ ਹੈ। ਛਤਰਪਤੀ ਸ਼ਿਵਾਜੀ ਮਹਾਰਾਜ ਤੋਂ ਇਸ ਦੀ ਜੋ ਜ਼ਿਆਦਾ ਮਨਾਈ ਜਾਣ ਲੱਗੀ। ਲੋਕਮਾਨਿਆ ਬਾਲ ਗੰਗਾਧਰ ਤਿਲਕ ਇਸ ਨੂੰ ਅਠਾਰਾਂ ਸੌ ਤਰਾਨਵੇਂ ਵਿੱਚ ਰਾਸ਼ਟਰੀ ਅੰਦੋਲਨ ਨਾਲ ਜੋੜਿਆ। ਉਸ ਤੋਂ ਬਾਅਦ ਬ੍ਰਿਟਿਸ਼ ਦੇ ਰਾਜ ਵਿੱਚ ਇਹ ਤਿਉਹਾਰ ਇਕੱਠ ਦਾ ਵੀ ਇੱਕ ਪ੍ਰਤੀਕ ਹੋ ਗਿਆ, ਕਿਉਂਕਿ ਇਸ ਤਿਉਹਾਰ ਵਿੱਚ ਲੋਕ ਇਕੱਠੇ ਹੁੰਦੇ। ਬ੍ਰਿਟਿਸ਼ ਰਾਜ ਵਿੱਚ ਇਕੱਠੇ ਨਹੀਂ ਹੋਣ ਨੂੰ ਮਿਲਦਾ ਸੀ, ਤਾਂ ਇਹ ਤਿਉਹਾਰ ਹੀ ਸੀ ਜਦੋਂ ਸਾਰੇ ਇਕੱਠੇ ਹੋ ਜਾਂਦੇ ਸੀ। ਇਸ ਤਰ੍ਹਾਂ ਇਹ ਤਿਉਹਾਰ ਰਾਸ਼ਟਰੀ ਏਕਤਾ ਦਾ ਪ੍ਰਤੀਕ ਬਣ ਗਈ। ਅੱਜ ਦੇ ਸਮੇਂ ਇਹ ਤਿਉਹਾਰ ਇਕੱਲਾ ਮਹਾਰਾਸ਼ਟਰ ਹੀ ਨਹੀਂ, ਸਗੋਂ ਪੂਰੇ ਭਾਰਤ ਵਿੱਚ ਮਨਾਇਆ ਜਾਂਦਾ ਹੈ। ਮਿਲਣ ਜੁਲਣ, ਸਮਾਜਿਕ ਏਕਤਾ, ਸੱਭਿਆਚਾਰ ਸੱਭਿਆਚਾਰ ਦਾ ਪ੍ਰਤੀਕ ਹੈ। ਲੋਕ ਪਰਿਆਵਰਨ ਦੋਸਤ ਮੂਰਤੀਆਂ ਵਰਤ ਰਹੇ ਹਨ ਤਾਂ ਕਿ ਜੋ ਪਰਿਆਵਰਨ, ਕੁਦਰਤ ਨੂੰ ਵੀ ਕੋਈ ਨੁਕਸਾਨ ਨਾ ਹੋ ਸਕੇ। ਇਹ ਤਿਉਹਾਰ ਲੋਕਾਂ ਨੂੰ ਭਰੋਸਾ, ਉਮੀਦ ਅਤੇ ਏਕਤਾ ਦਾ ਪਾਠ ਪੜ੍ਹਾਉਂਦਾ ਹੈ। ਇਹ ਤਿਉਹਾਰ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਹਰ ਸ਼ੁਰੂਆਤ ਦੀ ਨੀਂਹ ਜੋ ਗਣੇਸ਼ ਜੀ ਦੀ ਆਰਤੀ, ਆਰਾਧਨਾ, ਪੂਜਾ ਤੋਂ ਹੁੰਦੀ ਹੈ ਅਤੇ ਅੰਤ ਵਿੱਚ ਜਦੋਂ ਗਣੇਸ਼ ਜੀ ਦਾ ਵਿਸਰਜਨ ਹੁੰਦਾ ਹੈ, ਉੱਥੋਂ ਸਾਨੂੰ ਸਿੱਖਣ ਨੂੰ ਇਹ ਮਿਲਦਾ ਹੈ ਕਿ ਹਰ ਹਰ ਇੱਕ ਚੀਜ਼ ਅਸਥਿਰ ਹੈ, ਹਰ ਇੱਕ ਚੀਜ਼ ਦਾ ਅੰਤ ਹੈ। ਬਸ ਭਗਤੀ ਭਾਵਨਾ, ਏਕਤਾ ਅਤੇ ਪਰਮਾਤਮਾ ਹੀ ਜੀਵਤ ਹਨ। ਉਹ ਉਹੀ ਚੀਜ਼ਾਂ ਸਾਨੂੰ ਆਪਣੇ ਜੀਵਨ ਵਿੱਚ ਉਤਾਰਨੀਆਂ ਚਾਹੀਦੀਆਂ ਨੇ। ਗਣੇਸ਼ ਜੀ ਜੋ ਕਿ ਬੁੱਧੀ ਦੇ ਦਾਤਾ, ਇੱਥੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਇਹ ਗੱਲਾਂ ਆਪਣੇ ਜੀਵਨ ਵਿੱਚ ਉਤਾਰਨੀਆਂ ਚਾਹੀਦੀਆਂ ਨੇ ਅਤੇ ਸਾਨੂੰ ਕੁਝ ਸਿੱਖਣਾ ਚਾਹੀਦਾ ਹੈ। ਬਾਕੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਇਹ ਜ਼ਰੂਰ ਦੱਸਿਆ ਕਰੋ ਅਤੇ ਕਮੈਂਟ ਜ਼ਰੂਰ ਕਰਿਓ। ਕੋਈ ਗਲਤੀ ਹੋ ਗਈ ਤਾਂ ਵੀ ਜ਼ਰੂਰ ਦੱਸਿਓ। ਬਾਕੀ ਹੋਰ ਟੋਪਿਕ 'ਤੇ ਤੁਹਾਨੂੰ ਕਿੱਦਾਂ ਦੀ ਵੀਡੀਓ ਚਾਹੀਦੀ ਹੈ, ਇਹ ਵੀ ਜ਼ਰੂਰ ਦੱਸਿਓ। ਬਾਕੀ ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।